ਟੁੱਟ ਜਾਂਦੀ ਹੁੰਦੀ ਐਂਗਲ, ਹਿਲਦੀਆਂ ਨਹੀਂ ਜਮਾਂ ਵੀ। ਤੇ ਪੱਤੀ ਪੁੱਤੀ ਲੱਗ ਗਈ ਐ, ਪੰਜ ਨਟ ਪੈ। ਲਓ ਮਿੱਤਰੋ, ਕਮਾਦੀ ਗਈ ਬੀਜੀ ਤੇ 20 ਨੂੰ ਵੱਢਾਂਗੇ ਆਪਾਂ ਇਹ। ਅੱਠ ਖੇਤ ਪੂਆ। ਟਰਾਲੀ ਆਪਾਂ ਲਿਆਂਦੀ ਸੀ ਇੱਕ ਹੋਰ। ਹਾਂਜੀ ਮਿੱਤਰੋ, ਸਵਾਗਤ ਤੁਹਾਡਾ ਨਵੇਂ ਬਲੌਗ 'ਚ। ਤੇ ਟਰਾਲੀ ਆਪਾਂ ਲਿਆਂਦੀ ਸੀ ਇੱਕ ਹੋਰ, ਦੋ ਨਾਲ ਸਰਦਾ ਨਹੀਂ ਸੀਗਾ, ਤਾਂ ਕਰਕੇ ਫੇਰ ਦੂਰ ਨੇੜੇ ਜਾਂਦੀ ਉਹ ਤੂੜੀ, ਤਾਂ ਕਰਕੇ ਇੱਕ ਹੋਰ ਲਿਆਂਦੀ ਸੀ ਆਪਾਂ। ਇਹ ਵੀ 11 ਹੀ ਆ, ਉਹਦੇ ਜਿੱਡੀ ਆ। ਤੇ ਇਹ ਮਾੜਾ ਮੋਟਾ ਦੇਖਦੇ ਆ, ਕੱਚਰ ਪੱਚਰ ਲਾਉਣ ਵਾਲੇ ਆ, ਜਾਲੀ ਜੂਲੀ ਕਿਤੇ ਕਿਤੇ ਇਦਾਂ ਦੇ ਥਾਵਾਂ ਤੇ। ਤੇ 11 ਆ ਇਹ, ਤਿੰਨ ਕਰ ਲਈਆਂ ਜਿੱਦਾਂ, ਵਧੀਆ ਸਰ ਜਾਂਦਾ। ਬਾਕੀ ਉਹ ਤਾਂ ਆਪਣੀਆਂ ਦੋਨੇ ਰੈਡੀ ਆ, ਹੁਣ ਇਹਨੂੰ ਕਰਦੇ ਆ। ਢੱਕਣ ਜਿਹਾ ਵੀ ਇਹਦੇ ਲੱਗਾ ਆ ਵਧੀਆ, ਬੰਦ ਬੁੰਦ ਕਰਨ ਨੂੰ ਇਹ ਤਾਂ ਮੂਹਰੇ ਲੱਗ ਜਾਂਦਾ ਆ। ਉਹਨਾਂ ਦੇ ਆਪਾਂ ਨੂੰ ਪਰਾਲੀ ਪਰੂਲੀ ਫਸਾਉਣੀ ਪੈਂਦੀ ਇਹਦਾ। ਤੇ ਇਹਨੂੰ ਕਰਦੇ ਆ ਤੇ ਟਾਇਰ ਟੂਰ ਦਾ ਵਧੀਆ ਪਿਆ ਜੀ। ਇਹਨੂੰ ਲਾਉਂਦੇ ਜਾਲੀ ਜੂਲੀ। ਕਣਕਾਂ ਵੀ ਆ, ਵੇਖ ਲਓ। ਇਹ ਤਾਂ ਆਪਣੀ ਬਾਅਦ ਦੀ ਸੀ ਬਾਈ, ਇਹ ਥੱਲੇ ਦਰਖਤਾਂ ਦੇ ਇੱਥੇ ਉੱਤੇ ਹਰੀ ਆ। ਬਾਕੀ ਉਧਰਲੇ ਖੇਤ ਹੋ ਜਾਣੇ ਪਹਿਲਾਂ, ਇਹ ਬਾਅਦ ਚ ਹੀ ਆ ਇਹਦਾ। ਗੁੱਲੀ ਡੰਡਾ ਹੁਣ ਦੇਖੋ ਕਿੰਨਾ ਝਾਕਦਾ ਹੈ। ਚੱਲ ਪੈਣੀ ਵਿਸਾਖੀ ਦੀ ਵਾਢੀ ਮੈਂ ਤੇ ਐਤਕੀਂ। ਬਾਕੀ ਦੇਖਿਓ ਬਲੌਗ ਅੱਗੇ, ਕਰਦੇ ਆ ਇਹਨੂੰ ਸੈਟਿੰਗ। ਆਹ ਹੋ ਜਾਣੇ ਮਿੱਤਰੋ ਆਪਣੇ ਪਹਿਲਾਂ। ਇਹ 187 ਸੀਗੀ, ਟਾਈਮ ਦੀ ਲੱਗੀ ਐ ਕਰਕੇ ਦਰਖਤਾਂ ਥੱਲੇ ਹਰੀ ਆ ਤੇ ਉਦਾਂ ਹੋ ਜਾਣੀ ਆ, ਟਾਈਮ ਨਾਲ ਹੀ ਹੋ ਜਾਣੀ ਆ। ਮਾੜੀ ਮੋਟੀ ਹਰੀ ਆ ਦਰਖਤਾਂ ਥੱਲੇ। ਹਾਂਜੀ ਮਿੱਤਰੋ, ਤੇ ਟਰਾਲੀਆਂ ਨੂੰ ਤਾਂ ਅੱਜ ਲੱਗ ਨਹੀਂ ਹੋਇਆ ਤੇ ਅੱਜ ਦੀ ਸਰਵਿਸ ਸੁਰਵਿਸ ਕਰਤੀ ਆ ਅਰਜਨ ਦੀ। ਤੇਲ ਇੰਜਨ ਦਾ ਬਦਲਤਾ ਹੈ, ਫਿਲਟਰ ਫੁਲਟਰ ਬਦਲ ਦਿੱਤੇ ਆ ਸਾਰੇ ਤੇ ਸਰਵਿਸ ਇਹਦਾ ਹੁਣ ਕੰਪਲੀਟ ਹੈ ਕੰਮ। ਤੇ ਪੱਤੀਆਂ ਵੀ ਲਵਾਤੀਆਂ ਇਹ ਪਿੱਛੇ, ਕਰੋ ਚੈੱਕ। ਪੱਤੀਆਂ ਇਹ ਲੈਂਕਾਂ ਹਿਲਦੀਆਂ ਨਹੀਂ ਹੁਣ। ਤੇ ਪੱਤੀ ਚੈੱਕ ਕਰੋ ਕਿੰਨੀ ਮੋਟੀ ਆ, ਪੰਜ ਸੂਤ ਦੀ ਆ ਇਹ। ਪਿਛਲੇ ਸਾਲ ਸੀਗੀ ਮਾੜੀ ਪੱਤੀ, ਉਹ ਟੁੱਟ ਜਾਂਦੀ ਹੁੰਦੀ ਐਂਗਲ, ਹਿਲਦੀਆਂ ਨਹੀਂ ਜਮਾਂ ਵੀ। ਤੇ ਪੱਤੀ ਪੁੱਤੀ ਲੱਗ ਗਈ ਐਨ, ਪੰਜ ਨਟ ਪੈ ਗਏ ਆ। ਤੇ ਬਾਕੀ ਹੁਣ ਬਸ ਮਸ਼ੀਨ ਦੇ ਗੇੜੇ ਰਹਿ ਗਏ ਆ, ਗੇੜੇ ਬਣਾਉਣੇ ਹੁਣ ਬਸ ਇੱਕ। ਹੁਣ ਲੈ ਜਾਂਦੇ ਆ ਕਿਸੇ ਦਿਨ ਮਿਸਤਰੀ ਦੇ, ਉੱਥੇ ਮੀਟਰ ਲਾ ਕੇ ਦੇਖ ਲੈਣਾ ਤੇ ਦੇਖਾਂਗੇ ਫਿਰ ਕਿੰਨੇ ਨੰਬਰ ਪੈਂਦੀ ਪੁਲੀ ਇਹ। ਤੇ ਬਾਕੀ ਤਾਂ ਹੁਣ ਓਕੇ ਆ, ਬੈਲਟਾਂ ਬੁਲਟਾਂ ਫਿਰ ਬਦਲ ਹੋਣੀਆਂ ਸਾਰੀਆਂ। ਜੇ ਪੁਲੀ 16 ਦੀ ਪਊ ਜਾਂ 15 ਦੀ ਪਊ, ਉਹਦਾ ਕੇਸ ਦੇ ਆਪਣੇ 15 ਦੀ ਚੱਲਦੀ ਹੁੰਦੀ ਸੀ। ਤੇ ਪਾਣੀ ਪੂਣੀ ਵੀ ਟਕਾ ਤਾ ਸੀ ਬੀਬੀਆਂ, ਟਰਾਲੀਆਂ 'ਚ ਵੀ ਟਕਾ ਤਾ ਸੀ ਤੇ ਉਧਰਲੀ ਸਾਈਡ ਵੀ ਟੂਲ।
ਤਿੰਨ ਤਿੰਨ ਪੀਪੀਆਂ ਆ ਗਈਆਂ, ਬਸ ਗੇੜੇ ਰਹਿ ਗਏ ਇੱਕ, ਬਾਕੀ ਓਕੇ। ਬਾਕੀ ਟੂਲ 'ਚ ਸਮਾਨ ਸਮੂਨ ਟਿਕਾਇਆ ਮਾੜਾ ਮੋਟਾ, ਹਜੇ ਚਾਬੀਆਂ ਪਾਨੇ ਟਿਕਾਉਣੇ ਆ। ਤੇ ਮੇਨ ਮੇਨ ਉਹਦੀ ਬੈਰਿੰਗ ਬੂਰਿੰਗ ਬਲੇਡ ਬਲੂਡ ਰੱਖੇ ਆ, ਉਹ ਫਿੰਗਰਾਂ ਆ, ਬਾਕੀ ਹਜੇ ਟਿਕਾਉਣਾ ਆ। ਤੇ ਗੇੜੇ ਕਰਾ ਲਈਏ ਪਹਿਲਾਂ ਸੈੱਟ, ਫੇਰ ਦੇਖਾਂਗੇ। ਤੇ ਆ ਵੀ ਆਪਾਂ ਕਰੋਸ ਦਾ ਨਵਾਂ ਪਾਇਆ ਸੀ, ਮਰਿਆ ਹੀ ਆ ਚੀਜ਼, ਦੰਦੇ ਮਰੇ ਸੀਗੇ, ਇਹ ਨਵੇਂ ਪਾਏ ਸੀਗੇ। ਹਾਂਜੀ ਮਿੱਤਰੋ, ਤੇ ਦਿਨ ਹੈਗਾ ਅੱਜ ਉਦੋਂ ਅਗਲਾ, ਤੇ ਅੱਜ ਕਮਾਦੀ ਲੱਗੇ ਸੀ ਲਾਉਣ। ਸਰੋਂ ਵੱਢਤੀ ਸੀ ਇੱਥੋਂ ਤੇ ਕਮਾਦੀ ਅੱਜ ਬੀਜਣੀ ਆ। ਬਾਕੀ ਮਿੱਤਰੋ ਦੇਖਦੇ ਆ ਹੁਣ, ਜੇ ਤਾਂ ਲੱਗਦਾ ਥਾਂ ਇੰਨਾ ਕੁ ਹੈਗੇ ਆ, 15 ਕੁ ਮੁੱਛਲ ਹੈਗੇ ਆ। ਬਾਕੀ ਦੇਖਦੇ ਆ ਹੁਣ ਜੇ ਲੱਗਦਾ ਆ ਤਾਂ। ਤੇ ਕਣਕ ਕਰ ਲਓ ਚੈੱਕ, ਆ ਬਾਈ ਆ, ਇਹ ਲੱਗੀ ਤਾਂ ਬਾਅਦ ਦੀ ਆ, ਇਹ ਤਾਂ ਉਹਦੇ ਨਾਲੋਂ ਤਾਂ 10 ਦਿਨਾਂ ਦਾ ਫਰਕ ਆ। ਤੇ ਉਹ ਪਹਿਲਾਂ ਜਾਂਦਾ ਬੀ, ਐਨ ਖੜੀ ਆ, ਟਿੱਕਾ ਵੀ ਨਹੀਂ ਡਿੱਗਿਆ ਇਹਦੇ ਵਿੱਚ, ਧੂੜੀ ਵੀ ਨਹੀਂ, ਵਧੀਆ ਖੜੀ ਐ, ਸੋਹਣੀ ਆ ਕਣਕ। ਤੇ ਹੁਣ ਦੇਖਦੇ ਆ ਪਲਾਂਟਰ 'ਚ ਲਿਆਉਣੇ ਤੇ ਪਹਿਲਾਂ ਬਾਹ ਹੋਣਾ ਰੂਟਾਵੇਟਰ ਨਾਲ, ਦੋਹਰਾ ਤੇਰਾ ਹਲਾਂ ਨਾਲ ਪੋਲਾ ਕਰ ਹੋਣਾ, ਫੇਰ ਪਲਾਂਟਰ 'ਚ ਚੱਲਣੇ ਆ। ਦੇਖਦੇ ਆ ਲਿਆਉਣੇ ਕਿਸੇ ਤੇ। ਉਹ ਮਿੱਤਰੋ ਇੱਥੇ ਸਿੱਟੀ ਜਾਂਦੇ ਤੌਰ ਤੇ ਲਿਆ ਲਿਆ, ਤੇ ਫੇਰ ਇੱਥੋਂ ਛਿੱਲ ਛਿੱਲ ਲੈ ਜਾਵਾਂਗੇ। ਲਓ ਮਿੱਤਰੋ, ਕਮਾਦੀ ਗਈ ਬੀਜੀ ਤੇ ਮਿੱਟੀ ਮੁੱਟੀ ਕਈਆਂ ਨਾਲ ਪਾਤੀ ਸੀ, ਸਿਆੜ ਆਪਾਂ ਪਲਾਂਟਰ ਜੇ ਨਾਲ ਕੱਢ ਲਏ ਸੀਗੇ। ਤੇ ਆਹ ਰਹਿ ਗਿਆ ਇੰਨਾ ਕੁ ਬੀ, ਹੁਣ ਇਹ ਖੜਾ ਰਹੂਗਾ। ਕਣਕ ਜਦੋਂ ਵੱਢੀ ਉਦੋਂ ਬੀਜ ਦੇਵਾਂਗੇ ਵੱਢ ਕੇ। ਮਿੱਟੀ ਮੁੱਟੀ ਪਾਤੀ ਆ ਤੇ ਇੰਨਾ ਕੁ ਥਾਂ ਹੋ ਗਿਆ। ਹੁਣ ਗਾਂਹ ਬੀ ਬੂ ਵੱਧ ਜੂਗਾ, ਗਾਂਹ ਫੇਰ ਬੀਜਿਆ ਕਰਾਂਗੇ ਖੱਤੇ। ਹੁਣ ਆਰਾਮ ਨਾਲ ਇਹ 'ਚੋਂ ਖੇਤ ਦਾ ਵੀ ਹੋ ਜਾਣਾ। ਕਮਾਦੀ ਬੀਜੀ ਗਈ ਆ, ਹੁਣ ਬਾਕੀ ਦੇਖਦੇ ਆ। ਲਓ ਵੀ ਮਿੱਤਰੋ, ਪਾਣੀ ਮੋੜਤਾ ਈ ਕਮਾਦੀ ਨੂੰ, ਬੱਤੀ ਆਈ ਸੀਗੀ ਤੇ ਕੱਲ੍ਹ ਬੀਜੀ ਆ ਤੇ ਅੱਜ ਮੋੜਤਾ ਪਾਣੀ। ਇੱਕ ਪਾਣੀ ਲਾ ਦਈਏ ਤੇ ਬਸ ਥੋੜ੍ਹਾ ਜਿਹਾ ਥਾਂ ਰਹਿ ਗਿਆ। ਕਣਕਾਂ ਬਸ ਹੁੰਦੀਆਂ ਜਾਂਦੀਆਂ ਹੁਣ, ਵਿੱਚ ਵਿੱਚ ਹਰੀਆਂ ਆ ਤੋੜੀਆਂ ਜਿੱਦਾਂ ਆਹ ਆਪਣੀ ਥੋੜ੍ਹੇ ਦਿਨ ਪਹਿਲਾਂ ਦੀ ਇਹ ਹੋ ਜਾਣੀ ਆ। ਉਹੀ 17-18 ਕੁ ਦੀ ਵਾਢੀ ਚੱਲ ਪੈਣੀ ਇਹ ਤਾਂ। ਬਾਬਾ ਮਿਹਰ ਰੱਖੇ। ਹੁਣ ਬੱਦਲਬਾਈ ਬਹੁਤ ਹੁੰਦੀ ਹੈ ਕਈਆਂ ਏਰੀਆ 'ਚ, ਪਿਆ ਮੀਂਹ ਮੂੰਹ ਵੀ, ਤੇ ਮਿਹਰ ਹੀ ਰੱਖੇ ਹੁਣ ਤਾਂ ਮਹੀਨਾ ਇੱਕ। ਲਓ ਮਿੱਤਰੋ, ਕਰ ਲਓ ਕਣਕ ਚੈੱਕ। ਤੇ ਅੱਜ ਹੋ ਗਈ ਹੈ 14 ਤਰੀਕ ਹੋ ਗਈ ਆ, ਤੇ 20 ਨੂੰ ਵੱਢਾਂਗੇ ਆਪਾਂ ਇਹ ਅੱਠ ਖੇਤ ਖੂਹ ਵਾਲੇ। ਤੇ ਸੜਕ ਪਾਰ ਉੱਧਰ ਦੇਖਦੇ, ਮੋਟਰ ਉੱਤੇ ਮਾਰ ਕੇ ਆਉਂਦੇ ਗੇੜਾ, ਉੱਥੇ ਕੀ ਸਮਾਚਾਰ ਹੈ ਉੱਥੇ ਵੀ ਦੇਖਦੇ ਆ। ਤੇ ਆਹ ਅੱਠ ਖੇਤ ਹੋ ਜਾਣੇ ਆ ਆਪਣੇ ਖੂਹ ਤੇ, ਇਹ ਵੱਢਾਂਗੇ ਅੱਜ ਆਪਾਂ ਦੂਜਾ 20 ਤਰੀਕ ਤੀ। ਤੇ ਟਰਾਲੀਆਂ ਟਰੂਲੀਆਂ ਮਸ਼ੀਨ ਵਾਲੇ ਨੇ ਕਹਿ ਤਾ ਹੈ, ਅਜੇ ਆਪਣੇ ਇੱਧਰ ਜਲੰਧਰ ਏਰੀਏ 'ਚ ਘੱਟ ਹੀ ਚੱਲੀ ਵਾਢੀ।
ਤੇ ਉਧਰ ਚੱਲ ਪਈ ਆ, ਮਾਨਸੇ ਮੋਗੇ ਵੱਲ ਚੱਲ ਪਈ ਆ। ਇਹ ਵੱਢਾਂਗੇ ਆਪਾਂ ਹੁਣ। ਉੱਧਰ ਦਿਖਾਉਂਦੇ ਜਾ ਕੇ, ਉੱਧਰ ਮਾਰ ਕੇ ਆਉਂਦੇ ਗੇੜਾ, ਕਈ ਦਿਨ ਹੋ ਗਏ ਗਏ ਨਹੀਂ। ਲਓ ਮਿੱਤਰੋ, ਆ ਵੀ ਆਪਣੀ ਮੋਟਰ, ਇੱਥੇ ਵੀ ਹੋਈ ਆ ਕਣਕ। ਇਕੱਠੀ ਜਿਹੀ ਵੱਢ ਹੋਣੀ ਆ ਐਤਕੀ। ਕਰ ਲਓ, ਛੇਤੀ ਹੋ ਜਾਣੀ ਆ। ਇੱਥੇ ਪਾਣੀ ਨੀ ਲਾਇਆ ਸੀ ਐਂਡਲਾ ਜਿਹਾ, ਇਹ ਰਹਿ ਗਈ ਸੀ ਮੋਟਰ ਇੱਥੇ। ਤੇ ਬਾਕੀ ਉਹ ਆਏ 4.5 ਖੇਤ ਆ ਇੱਥੇ, ਇਹ ਵੀ ਹੋ ਜਾਣੇ ਆਪਣੇ। ਉੱਧਰਲੀ ਤੇ ਮਾਰ ਕੇ ਆਉਂਦੇ ਆ, ਸਾਹਮਣੇ ਵਾਲੀ ਤੇ। ਆਹ ਹਜੇ ਥੋੜ੍ਹੀ ਹਰੀ ਹੈ ਬਾਅਦ ਦੀ। 4.5 ਖੇਤ ਆ ਇਹ। ਧੂੜੀਆਂ ਬੰਨਿਆਂ ਬੁੰਨਿਆਂ ਤੇ ਹਰੀਆਂ, ਬਾਕੀ ਆ ਵਿੱਚੋਂ ਦੇਖ ਲਓ। ਹੋ ਜਾਣੀਆਂ ਹੋਰ, ਹਜੇ 6-7 ਦਿਨ ਪਏ ਆ, ਧੁੱਪਾਂ ਲੱਗ ਜਾਣੀਆਂ ਜਾਨੂੰ। ਫਿਰ ਦੇਖਦੇ ਆ, ਟਰਾਲੀਆਂ ਟਰੂਲੀਆਂ ਵੀ ਕਰਨੀਆਂ ਇਕੱਠੀਆਂ ਫਿਰ। ਮਿੱਤਰੋ, ਆਹ ਪਤਾ ਨਹੀਂ ਕੀ ਬੀਜਿਆ ਆ, ਤਰਪਾਲਾਂ ਹੀ ਦਿੱਤੀਆਂ, ਸਬਜ਼ੀ ਸੁਬਜੀ ਲੱਗਦੀ ਕੋਈ। ਕਣਕਾਂ ਹੁਣ ਸਾਰਿਆਂ ਦੀਆਂ ਹੋਈਆਂ ਹੀ ਆ, ਰੰਗ ਮੋੜ ਗਈਆਂ, ਧੁੱਪਾਂ ਬਹੁਤ ਲੱਗੀਆਂ ਕਰਕੇ ਨਾ। ਪਤਾ ਨਹੀਂ ਕੀ ਬੀਜਿਆ ਇਹ, ਤਰਪਾਲਾਂ ਹੀ ਦਿੱਤੀਆਂ ਉੱਤੇ। ਬਾਕੀ ਦਿਖਾਉਂਦੇ ਤੁਹਾਨੂੰ ਆਪਣੇ ਮੋਟਰ ਤੇ ਹੀ ਆ ਕੇ। ਕਣਕਾਂ ਰੰਗ ਮੋੜ ਗਈਆਂ ਹੁਣ ਸਾਰੀਆਂ, ਇਕੱਠੀ ਚੱਲਣੀ ਐ ਐਤਕੀ ਵਾਢੀ, ਇਹਦਾ ਇਕੱਠਾ ਜਿਹਾ ਜ਼ੋਰ ਪੈ ਜਾਣਾ। ਮੋਟਰ ਤੇ ਪਹੁੰਚ ਗਏ ਆਪਾਂ। ਇੱਥੇ ਛਾਂ ਬਹੁਤ ਸੋਹਣੀ ਆ। ਹਰੇ ਆ ਦਰਖਤ ਉੱਤੇ ਐਨ ਵਧੀਆ ਡੇਕਾਂ ਲੱਗੀਆਂ ਤਿੰਨ ਇਕੱਠੀਆਂ ਹੀ। ਇੱਥੇ ਦਾ ਇਹ ਹਰੀ ਆ, ਇੱਥੇ ਲੱਗੀ ਬਾਅਦ ਦੀ ਸੀ ਤਾਂ। ਇੱਕੋ ਦਿਨ ਹੀ ਆ, 6, 6.5 ਖੇਤ ਆ ਇੱਥੇ। ਸੱਤੇ ਹੀ ਆ, ਸੱਤੇ ਹੀ ਇੱਕੋ ਦਿਨ ਤੇ ਆ। ਅਜੇ ਹਰੀ ਪਈ ਆ ਤਾਂ। ਉਧਰ ਗੇੜਾ ਮਾਰ ਕੇ ਆਉਂਦੇ ਇੱਕ ਵਾਰੀ। ਇੱਥੇ 20-25 ਦਿਨ ਬਾਅਦ ਹੀ ਆਏ ਆ, ਗਏ ਗੇੜਾ ਵੱਜਦਾ ਹੀ ਨਹੀਂ ਸੀ ਕਦੇ। ਟਾਈਮ ਟੂਮ ਇੱਦਾਂ ਹੀ ਹੁੰਦਾ, ਮਸ਼ੀਨ ਨੂੰ ਪਹਿਲਾਂ ਲੱਗੇ ਰਹੇ, ਟਰੈਕਟਰ ਦੀ ਸ਼ੋ ਸ਼ੂ ਲਾਈ ਇੱਦਾਂ ਕਰਕੇ। ਅਜੇ ਤਾਂ ਹਰੀ ਪਈ ਇੱਥੇ ਤਾਂ, ਇਹ ਲਊਗੀ ਦਿਨ ਹਜੇ। ਇਹ ਉਹੀ ਚੱਲ ਜਾਣੀ ਇਹ 27-28 ਤਰੀਕ ਤੇ ਚੱਲ ਜਾਣੀ ਹੈ।
ਹੁਣ ਆੜ ਤਾਂ ਗਾਂਹ ਹੀ ਰੋਣੀ ਨਹੀਂ, ਸਾਫ਼ ਕਰਾਂਗੇ। ਬਹੁਤ ਘਾਹ ਆ ਹੋਇਆ। ਹਜੇ ਲੈ ਜਾਣੇ ਦਿਨ ਇਹਨੇ ਆਰਾਮ ਨਾਲ ਹੀ 20 22 ਉਹੀ ਹੋ ਜਾਣੀ, 25 26 ਤੇ ਜਾਊ ਇਹ ਤਾਂ। ਚਲੋ ਕੋਈ ਨਾ, ਲੱਗੀ ਵੀ ਲੇਟ ਸੀਗੀ ਜਿੱਦਾਂ ਇਹ, ਤਾਂ ਕਰਕੇ ਫਿਰ। ਹਜੇ ਧੂੜੀਆਂ ਤਾਂ ਹਰੀਆਂ ਪਈਆਂ ਵਿੱਚੋਂ। ਦਿਨਾਂ 'ਚ ਵਧੀਆ ਚੱਲਦਾ ਲੱਗਾ ਆ, ਸੂਰਜ ਪੂਰਾ ਆ।